ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, POSU-NAMA ਚੈਨਲ ਦੀ ਟੀਮ ਅੱਜ Greenland public senior secondary school ਦੇ ਵਿੱਚ ਪਹੁੰਚੀ ਹੈ। ਦੱਸ ਦਈਏ ਕਿ ਜਿਵੇਂ ਜਿਵੇਂ ਤਿਉਹਾਰ ਨਜ਼ਦੀਕ ਆ ਰਹੇ ਨੇ ਔਰ ਬਾਜ਼ਾਰਾਂ ਦੇ ਵਿੱਚ, ਮਾਰਕੀਟ ਦੇ ਵਿੱਚ ਬਹੁਤ ਕੁਝ ਡੁਪਲੀਕੇਟ ਆ ਰਿਹਾ ਹੈ ਔਰ ਉਸ ਡੁਪਲੀਕੇਟ ਦੇ ਨਾਲ ਕਿਤੇ ਨਾ ਕਿਤੇ ਸਿਹਤ ਦਾ ਨੁਕਸਾਨ ਤਾਂ ਹੁੰਦਾ ਹੀ ਹੈ, ਪੈਸੇ ਦਾ ਨੁਕਸਾਨ ਹੁੰਦਾ ਹੈ, ਲੇਕਿਨ ਬਿਮਾਰੀਆਂ ਅਜਿਹੀਆਂ ਦਾ ਜਨਮ ਹੁੰਦਾ ਹੈ ਜਿਨ੍ਹਾਂ ਨੂੰ ਕਦੇ ਆਪਾਂ ਸੋਚ ਵੀ ਨਹੀਂ ਸਕਦੇ। ਲੇਕਿਨ ਬਹੁਤ ਸਾਰੀਆਂ ਸੰਸਥਾਵਾਂ ਨੇ, ਬਹੁਤ ਸਾਰੇ ਸਕੂਲ ਨੇ ਜਿਹੜੇ ਕਿ ਇਸ ਮਿਸ਼ਨ ਨੂੰ ਲੈ ਕੇ ਜਿਹੜਾ ਹੈ ਉਹਨਾਂ ਨੇ ਹੁਣ ਤੋਂ ਹੀ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ ਔਰ ਉਸੇ ਮਿਸ਼ਨ ਦੇ ਤਹਿਤ ਅੱਜ ਅਸੀਂ Greenland public school senior secondary ਦੇ ਵਿੱਚ ਬੈਠੇ ਹੋਏ ਹਾਂ ਔਰ ਮੇਰੇ ਨਾਲ ਅ, ਹਰਦੀਪ ਸਿੰਘ ਜੀ ਹਰਦੀਪ ਸਿੰਘ ਜੀ ਜੀ ਸਨੌਰ ਤੋਂ ਜੁੜ ਚੁੱਕੇ ਨੇ, ਜੋ ਕਿ ਕਾਫੀ ਡਿਟੇਲ ਦੇ ਵਿੱਚ ਕੰਮ ਕਰਦੇ ਨੇ ਔਰ ਖੂਨਦਾਨ ਦੇ ਅਣਗਿਣਤ ਇਹਨਾਂ ਨੇ ਕੈਂਪ ਲਾਏ ਨੇ, ਸੋਸ਼ਲ ਵਰਕਰ ਨੇ ਔਰ ਇੱਕ ਬਾ ਕਮਾਲ ਔਰ ਬੜਾ ਰਿਸਪੈਕਟਡ ਨਾਮ ਹੈ। ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ। ਹਰਦੀਪ ਸਿੰਘ ਸਨੌਰ, ਮਿਸ਼ਨ ਲਾਲੀ ਤੇ ਹਰਿਆਲੀ। ਸੋਮ ਸਹੋਤਾ ਜੀ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਗੱਲ ਸਮੂਹ ਦਰਸ਼ਕਾਂ ਤੱਕ ਪਹੁੰਚਾਉਣੀ ਚਾਹੁੰਦੇ ਆ ਕਿ ਦੁਸਹਿਰਾ, ਦੀਵਾਲੀ, ਗੁਰਪੁਰਬ ਜਾਂ ਹੋਰ ਜਿੰਨੇ ਵੀ ਤਿਉਹਾਰ ਖੁਸ਼ੀਆਂ ਦੇ ਮੌਕੇ ਆ, ਉਹ ਪ੍ਰਦੂਸ਼ਣ ਰਹਿਤ ਮਨਾਏ ਜਾਣ, ਪਟਾਕਿਆਂ ਤੋਂ, ਆਤਿਸ਼ਬਾਜ਼ੀ ਤੋਂ ਰਹਿਤ ਮਨਾਏ ਜਾਣ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਹੋਣ ਵਾਲੀ ਆਤਿਸ਼ਬਾਜ਼ੀ ਦੇ ਕਰਕੇ ਅੱਖਾਂ ਦਾ, ਫੇਫੜਿਆਂ ਦਾ, ਸਕਿਨ ਦੇ ਅਨੇਕਾਂ ਹੀ ਬਿਮਾਰੀਆਂ ਜਿਹੜੀਆਂ ਹੈਗੀਆਂ ਜਨਮ ਲੈਂਦੀਆਂ ਔਰ ਅਨੇਕਾਂ ਹੀ ਪ੍ਰੋਬਲਮਸ ਦੇ ਵਿੱਚੋਂ ਆਮ ਲੋਕਾਂ ਨੂੰ ਗੁਜ਼ਰਨਾ ਪੈਂਦਾ, ਖਾਸ ਕਰਕੇ ਬੱਚਿਆਂ ਨੂੰ, ਬਜ਼ੁਰਗਾਂ ਨੂੰ ਔਰ ਜਿਹੜੇ ਪਹਿਲਾਂ ਤੋਂ ਹੀ ਇਹਨਾਂ ਬਿਮਾਰੀਆਂ ਦੇ ਮਰੀਜ਼ ਹੈ, ਉਹਨਾਂ ਨੂੰ ਗੰਭੀਰ ਸਥਿਤੀ ਦੇ ਵਿੱਚੋਂ ਗੁਜ਼ਰਨਾ ਪੈਂਦਾ। ਸੋ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਦੁਸਹਿਰਾ, ਦੀਵਾਲੀ, ਗੁਰਪੁਰਬ ਜਾਂ ਹੋਰ ਜਿੰਨੇ ਵੀ ਤਿਉਹਾਰ ਹੈ, ਆਤਿਸ਼ਬਾਜ਼ੀਆਂ ਤੋਂ, ਪਟਾਕਿਆਂ ਤੋਂ ਰਹਿਤ ਮਨਾਏ ਜਾਣ, ਤਾਂ ਜੋ ਆਪਣਾ ਆਲਾ ਦੁਆਲਾ ਹਰਿਆ ਭਰਿਆ ਅਤੇ ਖੁਸ਼ਹਾਲੀ ਭਰਪੂਰ ਬਰਕਰਾਰ ਰਹਿ ਸਕੇ।
ਮਿਹਰਬਾਨੀ ਸਰ, ਬਹੁਤ ਬਹੁਤ ਸ਼ੁਕਰੀਆ, ਸ਼ੁਕਰੀਆ।
ਧੰਨਵਾਦ।
POSU-NAMA ਚੈਨਲ ਦੀ ਟੀਮ ਅੱਜ Greenland public school senior secondary ਵਿੱਚ ਪਹੁੰਚੀ ਹੈ। ਮੈਂ ਦੱਸ ਦਿਆਂ ਕਿ ਅੱਜ ਇੱਥੇ ਇੱਕ ਬਹੁਤ ਵਧੀਆ ਸਕੂਲ ਨੇ ਜਿਹੜਾ ਉਪਰਾਲਾ ਕੀਤਾ ਹੈ ਔਰ ਉਸ ਉਪਰਾਲੇ ਦਾ ਜੇ ਮੈਂ ਕੰਟੈਂਟ ਦੱਸਾਂ ਕਿ ਜਿਵੇਂ ਜਿਵੇਂ ਤਿਉਹਾਰ ਨਜ਼ਦੀਕ ਆ ਰਹੇ ਨੇ ਔਰ ਬਾਜ਼ਾਰਾਂ ਦੇ ਵਿੱਚ, ਮਾਰਕੀਟ ਦੇ ਵਿੱਚ ਬਹੁਤ ਕੁਝ ਆ ਰਿਹਾ ਹੈ, ਬਹੁਤ ਕੁਝ ਆ ਰਿਹਾ ਹੈ, ਤਾਂ ਕਿ ਬੱਚਿਆਂ ਵਿੱਚ ਵੱਧ ਤੋਂ ਵੱਧ ਕਿਉਰਿਓਸਿਟੀ ਹੋਵੇ ਉਸ ਸਮਾਨ ਨੂੰ ਖਰੀਦਣ ਲਈ। ਔਰ ਜਿਵੇਂ ਅਹ, ਮਤਲਬ ਅਹ, ਤਿਉਹਾਰ ਆਈ ਜਾਂਦੇ ਨੇ, ਡੁਪਲੀਕੇਸੀ ਵੀ ਆਈ ਜਾਂਦੀ ਹੈ, ਮਠਿਆਈਆਂ ਦੇ ਵਿੱਚ ਬਹੁਤ ਸਾਰਾ ਨਕਲੀ ਪਨੀਰ, ਨਕਲੀ ਖੋਆ, ਹੋਰ ਬਹੁਤ ਕੁਝ ਹੈ ਜੋ ਸਿੱਧੇ ਦਾ ਸਿੱਧਾ ਸਾਡੀ ਸਿਹਤ ਦੇ ਨਾਲ ਕਿਤੇ ਨਾ ਕਿਤੇ ਖਿਲਵਾੜ ਕਰਦਾ ਹੈ। ਔਰ ਸ਼ੀਸ਼ਿਆਂ ਦੀਆਂ ਦੁਕਾਨਾਂ ਵਿੱਚ ਸਜੀਆਂ ਹੋਈਆਂ ਮਠਿਆਈਆਂ ਰੰਗ ਬਰੰਗੀਆਂ, ਉਹ ਸਾਡੀ ਮਤਲਬ ਇਸ ਤਰ੍ਹਾਂ ਕਿਉਰਿਓਸਿਟੀ ਪੈਦਾ ਕਰਦੇ ਕਿ ਆਪਾਂ ਇਹਨਾਂ ਨੂੰ ਘਰ ਲਿਜਾ ਕੇ ਖਾਈਏ ਔਰ ਪਰਿਵਾਰ ਨੂੰ ਵੀ ਇਹ ਖਵਾਈਏ। ਲੇਕਿਨ ਦੋਸਤੋ, ਆਪਾਂ ਕਿਤੇ ਨਾ ਕਿਤੇ ਮਹਿਸੂਸ ਕਰ ਰਹੇ ਹਾਂ ਕਿ ਇਹ ਆਪਾਂ ਮਠਿਆਈ ਨਹੀਂ ਬਲਕਿ ਜ਼ਹਿਰ ਜਿਹੜਾ ਹੈ ਉਹ ਪਰੋਸ ਰਹੇ ਹਾਂ। ਅੱਜ ਇਸੇ ਹੀ ਮਿਸ਼ਨ ਨੂੰ ਲੈ ਕੇ ਗ੍ਰੀਨਲੈਂਡ ਪਬਲਿਕ ਸਕੂਲ ਦੇ ਵਿੱਚ ਇੱਕ ਬਹੁਤ ਵੱਡਾ ਅ, ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ ਔਰ ਜਿਸ ਦੇ ਵਿੱਚ ਮਤਲਬ ਬੱਚਿਆਂ ਨੂੰ ਜਾਗਰੂਕ ਕੀਤਾ ਗਿਆ ਕਿ ਕਿਸੇ ਨਾ ਕਿਸੇ ਇਹਨਾਂ ਚੀਜ਼ਾਂ ਤੋਂ ਆਪਾਂ ਬਚ ਸਕੀਏ। ਇਸ ਵਕਤ ਸਕੂਲ ਦੇ ਪ੍ਰਿੰਸੀਪਲ ਪ੍ਰਿੰਸੀਪਲ ਮੰਜੂ ਗਰਗ ਜੀ ਮੇਰੇ ਨਾਲ ਨੇ। ਉਹਨਾਂ ਨੂੰ ਸਭ ਤੋਂ ਪਹਿਲਾਂ ਅਸੀਂ ਮੁਬਾਰਕਬਾਦ ਦਿੰਦੇ ਹਾਂ ਕਿ ਉਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ। ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਜੀ, ਸਤਿ ਸ਼੍ਰੀ ਅਕਾਲ।
ਗਰਗ ਮੈਡਮ, ਬਹੁਤ ਅੱਛਾ ਲੱਗਾ ਹੈ ਅੱਜ ਤੁਹਾਡੇ ਸਕੂਲ 'ਚ ਪਹਿਲੀ ਵਾਰ ਆਉਣ ਦਾ ਮੌਕਾ ਮਿਲਿਆ ਔਰ ਮਾਸ਼ਾਅੱਲਾ ਬੜੀ ਕਿਰਪਾ ਹੈ ਬਾਬਾ ਜੀ ਦੀ ਕਿ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਖਾਸ ਕਰਕੇ ਮਿਸ਼ਨ ਦੇ ਨਾਲ ਤੁਸੀਂ ਜੁੜੇ ਹੋ। ਕਿਸ ਤਰ੍ਹਾਂ ਬੱਚਿਆਂ ਦਾ ਰਿਸਪੌਂਸ ਹੁੰਦਾ ਜਦੋਂ ਤੁਸੀਂ ਇਸ ਤਰ੍ਹਾਂ ਦੀ ਜਾਗਰੂਕਤਾ ਬਾਰੇ ਕੋਈ ਗੱਲਬਾਤ ਕਰਦੇ ਹੋ?
ਦੇਖੋ, ਅੱਜ ਅ, ਸਕੂਲ ਵਿੱਚ ਮਿਸਟਰ ਹਰਦੀਪ ਸਿੰਘ ਸਨੌਰ ਜੀ ਵੱਲੋਂ ਜੋ ਅਵੇਅਰਨੈਸ ਪ੍ਰੋਗਰਾਮ ਰੱਖਿਆ ਗਿਆ ਮਿਸ਼ਨ ਹਾਲ- ਲਾਲੀ ਅਤੇ ਹਰਿਆਲੀ ਦੇ ਤਹਿਤ, ਔਰ ਇਸ ਦੇ ਵਿੱਚ ਮਿਸਟਰ ਕਾਕਾ ਰਾਮ ਵਰਮਾ ਜੀ ਵੱਲੋਂ, ਅ, ਹਰਦੀਪ ਸਿੰਘ ਜੀ ਵੱਲੋਂ ਬੱਚਿਆਂ ਨੂੰ ਕਈ ਵਿਸ਼ਿਆਂ ਤੇ ਜੋ ਜਾਣਕਾਰੀ ਦਿੱਤੀ ਗਈ, ਅੱਜ ਦੇ ਟਾਈਮ ਵਿੱਚ ਇਹ ਜਾਣਕਾਰੀ ਦੀ ਬੱਚਿਆਂ ਨੂੰ ਬਹੁਤ ਅਵੇਅਰਨੈਸ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਬਹੁਤ ਅ, ਜਿਸ ਤਰ੍ਹਾਂ ਅਗਲੇ ਮਹੀਨੇ ਤਿਉਹਾਰ ਆਣੇ ਹਨ, ਇਹ ਤਿਉਹਾਰਾਂ ਦੇ ਵਿੱਚ ਬਹੁਤ ਸਾਰੇ ਐਸੀਆਂ ਗੱਲਾਂ ਨੇ ਜੋ ਬੱਚੇ ਜਿਨ੍ਹਾਂ ਬਾਰੇ ਅਵੇਅਰ ਨਹੀਂ ਹੁੰਦੇ, ਉਹ ਸਕੂਲ ਦੇ ਦੁ- ਦੁਆਰਾ ਐਸੇ ਪ੍ਰੋਗਰਾਮਾਂ ਦੇ ਤਹਿਤ ਹੀ ਬੱਚਿਆਂ ਨੂੰ ਆਪਾਂ ਜਾਣਕਾਰੀ ਦੇ ਸਕਦੇ ਹਾਂ। ਅੱਜ ਉਹਨਾਂ ਨੂੰ ਅ, ਤਿਉਹਾਰਾਂ ਦੇ ਵਿੱਚ ਹੋਣ ਵਾਲੇ ਨੁਕਸਾਨ ਤੋਂ ਬਚਣ ਲਈ ਜਾਣਕਾਰੀ ਦਿੱਤੀ ਗਈ, ਅ, ਮਿਠਾਈਆਂ ਦੇ ਵਿੱਚ ਆਪਾਂ ਨੂੰ ਜੋ ਮਿਲਾਵਟ ਹੈ ਉਸ ਤੋਂ ਬਚਣ ਲਈ ਜਾਣਕਾਰੀ ਦਿੱਤੀ ਗਈ। ਉਹਨਾਂ ਨੂੰ ਅ, ਹੋਰ ਵੀ ਜਿਸ ਤਰ੍ਹਾਂ ਤਿਉਹਾਰਾਂ ਨਾਲ ਰਿਲੇਟਡ ਬਹੁਤ ਤਰ੍ਹਾਂ ਦੇ ਐਸੇ ਅ, ਐਸੀ ਗੱਲਾਂ ਦੇ, ਐਸੇ ਵਿਸ਼ਿਆਂ ਬਾਰੇ ਦੱਸਿਆ ਗਿਆ ਜੋ ਬੱਚਿਆਂ ਨੂੰ ਸ਼ਾਇਦ ਘਰਾਂ ਵਿੱਚ ਜਾਂ ਬਾਹਰ ਮੁਹੱਲੇ ਵਿੱਚ ਕਿਤੋਂ ਵੀ ਸਿੱਖਣ ਲਈ ਨਹੀਂ ਮਿਲਦਾ। ਤਾਂ ਮੈਂ ਬਹੁਤ ਥੈਂਕਫੁਲ ਹਾਂ ਅੱਜ ਦੇ ਇਸ ਪ੍ਰੋਗਰਾਮ ਲਈ ਮਿਸਟਰ ਹਰਦੀਪ ਸਿੰਘ ਸਨੌਰ ਜੀ ਦੇ, ਕਿ ਜਿਨ੍ਹਾਂ ਨੇ ਸਾਡੇ ਬੱਚਿਆਂ ਨੂੰ ਇਹ ਕੀਮਤੀ ਟਾਈਮ ਦੇ ਕੇ ਅੱਜ ਬਹੁਤ ਗੱਲਾਂ ਸਮਝਾਈਆਂ। ਤੇ ਮੈਂ ਬਹੁਤ ਥੈਂਕਫੁਲ ਹਾਂ ਤੁਹਾਡੇ ਇਸ ਚੈਨਲ ਦੀ, ਜਿਨ੍ਹਾਂ ਨੇ ਅੱਜ ਸਾਨੂੰ ਇਹ ਮੌਕਾ ਦੇ ਕੇ ਸਾਡੇ ਸਾਡਾ ਮਾਣ ਰੱਖਿਆ, ਸਾਨੂੰ ਇੱਜ਼ਤ ਦਿੱਤੀ। Thank you ਜੀ।
ਬਹੁਤ ਬਹੁਤ ਮਿਹਰਬਾਨੀ ਮੈਡਮ, ਸ਼ੁਕਰੀਆ। ਕਾਕਾ ਰਾਮ ਵਰਮਾ ਜੀ ਇਸ ਵਕਤ ਮੇਰੇ ਨਾਲ ਨੇ, ਜਿਹੜੇ ਕਿ ਸਕੂਲਾਂ ਕਾਲਜਾਂ ਦੇ ਵਿੱਚ, ਹੋਰ ਬੜੇ ਬੜੇ ਮਤਲਬ ਸੰਸਥਾਵਾਂ ਦੇ ਵਿੱਚ ਜਾ ਕੇ ਜਾਗਰੂਕਤਾ ਦਾ ਲੈਕਚਰ ਦਿੰਦੇ ਨੇ। ਹੁਣ ਖਾਸ ਕਰਕੇ ਇਹਨਾਂ ਦਿਨਾਂ ਵਿੱਚ ਤਿਉਹਾਰ ਨੇ ਔਰ ਅੱਜ ਗ੍ਰੀਨਲੈਂਡ ਪਬਲਿਕ ਸਕੂਲ ਦੇ ਵਿੱਚ POSU-NAMA ਚੈਨਲ ਦੀ ਟੀਮ ਬੈਠੀ ਹੈ। ਅੱਜ ਦੇ ਇਸ ਮੌਕੇ ਤੇ ਕੀ ਕਹਿਣਾ ਚਾਹੁੰਦੇ ਹੋ ਸਰ?
ਸਾਰਿਆਂ ਨੂੰ ਨਮਸਕਾਰ ਜੀ, ਸਤਿ ਸ਼੍ਰੀ ਅਕਾਲ। ਸਰ, ਮੈਂ ਤਾਂ ਸਮਝਦਾ ਵੀ ਜੇ ਸਾਡਾ ਦੇਸ਼ ਤਰੱਕੀ ਕਰਨੀ ਆ ਤਾਂ ਜਿਹੜਾ ਅਡੰਬਰ ਹੈ, ਡਰਾਮੇ ਆ, ਇਹ ਬੰਦ ਹੋਣੇ ਚਾਹੀਦੇ ਆ।
ਹੂੰ
ਜੇ ਅਸੀਂ ਪਿਛਲੇ ਸਾਲ ਦੀ ਗੱਲ ਕਰੀਏ ਸਰ, ਤੇ ਕਰੀਬ ਬਾਈ ਹਜ਼ਾਰ ਕਰੋੜ ਰੁਪਏ ਦੇ ਇਕੱਲੇ ਪਟਾਕੇ ਚੱਲੇ ਆ ਸਰ।
ਹੂੰ
ਯਾਨੀ ਬਾਈ ਹਜ਼ਾਰ ਕਰੋੜ ਰੁਪਇਆ ਦੋ ਚਾਰ ਘੰਟਿਆਂ ਵਿੱਚ ਅੱਗ ਲਾ ਕੇ ਫੂਕਤਾ।
ਫੂਕਤਾ, ਓਹੋ।
ਮੋਦੀ ਸਾਹਿਬ ਪਟਿਆਲੇ ਆਏ, ਆ, ਪੰਜਾਬ ਚ ਆਏ, ਸੋਲਾਂ ਸੌ ਕਰੋੜ ਰੁਪਇਆ ਦੇ ਕੇ ਗਏ ਆ। ਇਹ ਕਹਿੰਦੇ ਬਹੁਤ ਥੋੜਾ ਹੈ।
ਹੂੰ ਹੂੰ
ਯਾਨੀ ਬਾਈ ਹਜ਼ਾਰ ਕਰੋੜ ਰੁਪਇਆ ਇੱਕ ਦੇਸ਼ ਦੀ ਡਿਵੈਲਪਮੈਂਟ ਦਾ ਬਹੁਤ ਬੜਾ ਹਿੱਸਾ ਹੈ।
ਬਿਲਕੁਲ ਬਿਲਕੁਲ।
ਨੰਬਰ ਦੋ, ਪਿਛਲੇ ਸਾਲ ਪੰਜਾਬ ਦੇ ਵਿੱਚ, ਇਕੱਲੇ ਪੰਜਾਬ ਦੇ ਵਿੱਚ ਕਰੀਬ ਪਚਾਨਵੇਂ ਲੱਖ ਸ਼ਰਾਬ ਦੀਆਂ ਬੋਤਲਾਂ ਵਰਤੀਆਂ ਗਈਆਂ, ਮੁਰਗੇ ਖਾਏ ਗਏ।
ਹੂੰ
ਯਾਨੀ ਦੀਵਾਲੀ ਦੇ ਦਿਨਾਂ ਵਿੱਚ ਅਸੀਂ ਜਾਨਵਰ ਹੱਤਿਆ ਵੀ ਕਰਦੇ ਹਾਂ, ਸਰੀਰ ਦੀ ਹੱਤਿਆ ਵੀ ਕਰਦੇ ਹਾਂ, ਪੈਸੇ ਦੀ ਹੱਤਿਆ ਵੀ ਕਰਦੇ ਹਾਂ। ਮਿਲਦਾ ਕੀ ਆ?
ਤੁਸੀਂ ਖਾਇਆ ਪੀਆ, ਸਵੇਰੇ ਬਾਥਰੂਮ 'ਚ ਕੱਢਿਆ। ਉਹ ਜਿਹੜੇ ਜਾਨਵਰ ਵਿਚਾਰੇ ਉੱਡਦੇ ਫਿਰਦੇ ਆ, ਭੱਜੇ ਫਿਰਦੇ ਆ, ਬੱਚਿਆਂ ਨਾਲ ਖੇਡ ਰਹੇ ਆ, ਤੁਸੀਂ ਉਹਨਾਂ ਨੂੰ ਫੜ ਕੇ ਵੱਢ ਕੇ ਖਾ ਲੈਂਦੇ ਆ। ਮੈਂ ਤਾਂ ਕਹਿੰਦਾ ਵੀ ਇਹੋ ਜਿਹਾ ਪਾਪ ਨਹੀਂ ਹੋਣਾ ਚਾਹੀਦਾ। ਸ਼ਾਇਦ ਜਿਹੜਾ ਅਸੀਂ ਇਹ ਪਾਪ ਕਰ ਰਹੇ ਆ ਪੰਜਾਬ ਦੇ ਵਿੱਚ, ਇਹਦੇ ਕਰਕੇ ਪ੍ਰਮਾਤਮਾ ਨੇ ਹੜ੍ਹ ਲਿਆਂਦੇ ਆ।
ਹੂੰ ਮਤਲਬ ਜਿੱਦਾਂ ਦੇ ਆਪਾਂ ਹੋ ਰਹੇ ਹਾਂ, ਉਸੇ ਤਰ੍ਹਾਂ ਦਾ ਹੀ ਫਿਰ ਬਿਹੇਵ ਹੋ ਰਿਹਾ ਆਪਣੇ ਨਾਲ।
ਖੇਤਾਂ 'ਚ ਅੱਗ ਲਾ ਰਹੀ ਆ, ਜਾਨਵਰਾਂ ਨੂੰ ਅੱਗ ਲਾ ਰਹੀ ਹੂੰ ਭਗਵਾਨ ਰਾਮ ਜੀ ਵਾਪਸ ਆਏ ਸੀ, ਉਹਨਾਂ ਨੇ ਕਦੇ ਨਹੀਂ ਕਿਹਾ ਸੀ ਪਟਾਕੇ ਚਲਾਓ, ਅੱਗਾਂ ਲਾਓ, ਸ਼ਰਾਬਾਂ ਪੀਓ। ਗੁਰੂ ਗੋਬਿੰਦ ਗੁਰੂ ਹਰਿ ਜੀ ਆਏ, ਗੁਰੂ ਹਰ ਉਹਨਾਂ ਨੇ ਕਦੇ ਨਹੀਂ ਕਿਹਾ।
ਹਰਗੋਬਿੰਦ ਸਾਹਿਬ। ਹੂੰ
ਪਰ ਪਤਾ ਨਹੀਂ ਅਸੀਂ ਕਿਉਂ ਲੋਕੀ ਸਮਝਦੇ ਆ ਵੀ ਜੇ ਦੀਵਾਲੀ ਨੂੰ ਪਟਾਕੇ ਨਹੀਂ ਚਲਾਵਾਂਗੇ ਤਾਂ ਪਰਮਾਤਮਾ ਖੁਸ਼ ਹੀ ਨਹੀਂ ਹੋਣਾ। ਹਾਲਾਂਕਿ ਪਟਾਕਿਆਂ ਨਾਲ ਇੰਨਾ ਜ਼ਿਆਦਾ ਜ਼ਹਿਰ ਫੈਲਦਾ ਹੈ, ਮਰਦੇ ਆ ਲੋਕੀ।
ਹੂੰ
ਪਿਛਲੇ ਸਾਲ ਸਰ ਪੀਜੀਆਈ ਦੇ ਵਿੱਚ ਪਹੁੰਚੇ ਸੀ ਕਰੀਬ ਦੋ ਸੌ ਤੋਂ ਜ਼ਿਆਦਾ ਬੱਚੇ, ਜਿਨ੍ਹਾਂ ਦੀ ਅੱਖਾਂ ਵਿੱਚ ਪਟਾਕੇ ਚਲੇ ਗਏ, ਅੱਖਾਂ ਖਤਮ ਹੋ ਗਈਆਂ, ਉਹ ਹਮੇਸ਼ਾ ਲਈ ਬੇਹੋਸ਼।
ਹੂੰ
ਸਾਡੇ ਇੱਕ ਇੱਥੇ ਪਟਿਆਲੇ ਹੁੰਦੇ ਸੀ ਪੀਆਰਟੀਸੀ ਦੇ ਜਨਰਲ ਮੈਨੇਜਰ, ਬੱਚੇ ਨੇ ਕਿਹਾ ਪਟਾਕੇ ਹੋਰ ਲੈ ਕੇ ਆਣੇ ਆ, ਚਲੇ ਗਏ, ਦੋ ਹਜ਼ਾਰ ਦੇ ਪਹਿਲਾਂ ਲਿਆਏ ਸੀ, ਹੋਰ ਲੈਣ ਗਏ, ਵਾਪਸ ਆ ਰਹੇ ਸੀਗੇ, ਆ ਪੁਰਾਣੇ ਬੱਸ ਸਟੈਂਡ ਦੇ ਕੋਲ ਸਰ ਐਕਸੀਡੈਂਟ ਹੋਇਆ, ਬਾਪ ਵੀ ਮਰ ਗਿਆ, ਮਾਂ ਵੀ ਮਰ ਗਈ, ਕੱਲਾ ਬੱਚਾ ਬਚਿਆ, ਉਹਨੂੰ ਸਾਰੀ ਜ਼ਿੰਦਗੀ ਦੁਖੀ ਰਹੇਗਾ।
ਹੂੰ
ਤੋ ਮੇਰੀ ਤਾਂ ਹੱਥ ਜੋੜ ਕੇ ਤੁਹਾਡੇ ਰਾਹੀਂ ਬੇਨਤੀ ਆ ਵੀ ਆਓ, ਪਟਾਕੇ ਨਾ ਚਲਾਓ, ਐ ਨਾ ਕਰੋ, ਪਰਮਾਤਮਾ ਦਾ ਧੰਨਵਾਦ ਕਰੋ, ਪੌਦੇ ਲਾ ਦਿਓ, ਕਿਸੇ ਦੇ ਗਰੀਬ ਦਾ ਭਲਾ ਕਰ ਦਿਓ।
ਵਰਮਾ ਸਾਹਿਬ, ਬਹੁਤ ਕੰਮ ਦੀਆਂ ਗੱਲਾਂ ਕੀਤੀਆਂ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ।
Thank you.